ਕੁੱਲ ਇੱਕ ਜਦੋਂ ਆਰਟਿਸਟਾਂ ਤੋਂ ਨਾ ਇੱਕ ਸਵਾਲ ਜਦੋਂ ਸਾਡੇ ਮੀਡੀਆ ਦੁਆਰਾ ਜਦੋਂ ਕੋਈ ਕੀਤਾ ਜਾਂਦਾ ਸੰਘਰਸ਼ ਦੇ ਬਾਰੇ, ਬਹੁਤ ਵਾਰੀ ਮਤਲਬ ਨੜਿੰਨਵੇਂ ਪਰਸੈਂਟ ਮੈਨੂੰ ਲੱਗਦਾ ਇਹੀ ਹੁੰਦਾ ਹੈ ਕਿ ਬੜਾ ਉਹ- ਉਸ ਸੰਘਰਸ਼ ਨੂੰ ਨਾ ਸਜਾ ਕੇ ਤੇ ਬੁਣ ਕੇ ਹੋਰ ਤਰੀਕੇ ਨਾਲ ਦੱਸਿਆ ਜਾਂਦਾ ਹੈਗਾ, ਪਰ ਅਸਲ ਸੰਘਰਸ਼ ਕੁੱਲ ਦੇ ਅਹ, ਸ਼ਬਦਾਂ ਦੇ ਵਿੱਚ ਸੁਣਨਾ ਹੋਵੇ ਤਾਂ ਕੀ ਹੋਊਗਾ?
ਮੈਨੂੰ ਲੱਗਦਾ ਕਿ ਜਦੋਂ ਤੁਸੀਂ ਉਸ ਜਰਨੀ 'ਚ ਹੁੰਦੇ ਹੋ ਹਨਾ, ਮੈਨੂੰ ਮੇਰਾ ਸੰਘਰਸ਼ ਨਹੀਂ ਦੱਸਣਾ ਆਉਂਦਾ, ਮੈਂ ਕਦੇ ਨਹੀਂ ਦੱਸ ਪਾਈ ਕਿਉਂਕਿ ਮੈਂ ਉਹ ਫੀਲ ਹੀ ਨਹੀਂ ਕਰ ਪਾਈ।
ਹੂੰ ਹੂੰ ਹੂੰ
ਮੈਂ ਤਾਂ ਮੇਰੇ ਕੰਮ 'ਚ ਹੀ ਇੰਨੀ ਖੁੱਭੀ ਵੀ ਸੀ, ਮੈਨੂੰ ਪਤਾ ਹੀ ਨਹੀਂ ਮੈਂ ਕੀ Struggle ਕੀਤਾ।
ਹੂੰ ਹੂੰ
ਮੇਰੇ ਆਸੇ-ਪਾਸੇ ਵਾਲਿਆਂ ਨੂੰ ਪਤਾ, ਉਹ ਮੈਨੂੰ ਕਹਿੰਦੇ ਨੇ ਕਿ ਤੂੰ ਬਹੁਤ Struggle ਕੀਤਾ, ਪਰ ਮੈਂ ਆਪਦੀ ਜਰਨੀ 'ਚ ਸੀ, ਮੈਂ ਉਹ Struggle ਮੈਨੂੰ ਨਹੀਂ ਯਾਦ, ਮੈਨੂੰ ਨਹੀਂ ਪਤਾ ਮੈਂ ਕਿਵੇਂ ਦੱਸਣਾ।
ਹੂੰ ਬਿਲਕੁਲ। ਹੂੰ
ਮੈਂ ਦੱਸਾਂ ਵੀ ਜੀ ਮੈਂ ਬੱਸ ਚੜ੍ਹ ਕੇ ਫਲਾਣੇ ਥਾਂ ਜਾਂਦੀ ਸੀ, ਮੈਨੂੰ ਇੰਨੇ ਪੈਸੇ ਮਿਲੇ, ਮੇਰਾ ਸਭ ਕੁਝ ਹੋਇਆ, ਪਰ ਮੈਨੂੰ ਦੱਸਣਾ ਨਹੀਂ ਆਉਂਦਾ ਵੀ ਮੈਂ ਤੁਹਾਨੂੰ ਕਿਵੇਂ ਦੱਸਾਂ, ਪਤਾ ਨਹੀਂ।
ਹੂੰ ਹੂੰ ਹੋਇਆ। ਹੂੰ ਹੂੰ
Struggle ਤਾਂ ਆਬਵੀਅਸਲੀ ਹੈ।
ਬਿਲਕੁਲ। ਪਰ ਤੁਹਾਡੀ ਅ, ਜਿਹੜੇ ਆਨਸਰ ਦੇ ਵਿੱਚ ਇੱਕ ਗੱਲ ਹੈ ਨਾ ਕਿ ਜਦੋਂ ਹੋਰ ਤੁਹਾਡੇ ਬਾਰੇ ਗੱਲ ਕਰਨ ਕਿ ਹਾਂ ਯਾਰ ਇੱਥੇ ਕੰਮ ਹੋ ਰਿਹਾ ਜਾਂ ਇਹ ਕੰਮ ਕਰ ਰਹੇ।
ਹਾਂ।